ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਖੜੇ ਹਾਂ ਜੀ ਪਿੰਡ ਲੋਪੋਂ, ਸਥਾਨ ਗੁਰਦੁਆਰਾ ਪਾਤਸ਼ਾਹੀ ਛੇਵੀਂ, ਜਿੱਥੇ ਕਿ ਅੱਜ ਬਾਬਾ ਅਮਨਦੀਪ ਸਿੰਘ ਖਾਲਸਾ ਸਾਈਕਲ ਯਾਤਰਾ ਵਾਲੇ ਆਏ ਆ, ਜਿਹੜੇ ਕਿ ਇਤਿਹਾਸਕ ਆ ਸਾਡੇ ਪੰਜਾਬ ਦੇ ਸਾਰੇ ਇਤਿਹਾਸਕ ਗੁਰਦੁਆਰਿਆਂ ਵਿੱਚੋਂ ਮੱਥਾ ਟੇਕ ਕੇ ਅੱਜ ਸਾਡੇ ਪਿੰਡ ਲੋਪੋਂ ਵਿੱਚ ਪਹੁੰਚੇ ਆ। ਤੇ ਬਾਕੀ ਪੁੱਛਾਂਗੇ ਬਾਬਾ ਜੀ ਤੋਂ। ਤੇ ਹੁਣ ਟਾਹਲੀ ਸਾਹਿਬ ਤੋਂ ਬਾਅਦ ਉਹਨਾਂ ਨੇ ਇਹਨਾਂ ਨੇ ਅੰਮ੍ਰਿਤਸਰ ਜਾ ਕੇ ਬਸ ਬੰਗਲੌਰ ਨੂੰ ਜਾਣਾ, ਇਹ ਬੰਗਲੌਰ ਤੋਂ ਆਏ ਆ। ਤੇ ਬਾਕੀ ਸਾਰੀ ਜਦੋਂ ਅੰਕਲ ਗੁਰਤੇਜ ਨੇ ਮੈਨੂੰ ਫੋਨ ਕੀਤਾ ਕਿ ਆਪਣੇ ਪਿੰਡ ਗੁਰਦੁਆਰਾ ਵਿੱਚ ਬਾਬਾ ਜੀ ਆਏ ਆ, ਉਹਨਾਂ ਦੀ ਵੀਡੀਓ ਜ਼ਰੂਰ ਬਣਾਉਣੀ ਆ ਆਪਾਂ। ਚਲੋ ਜੀ ਆਪਾਂ ਆਏ ਆ, ਬਾਕੀ ਡਿਟੇਲ ਸਾਰੀ ਬਾਬਾ ਜੀ ਤੋਂ ਪੁੱਛਦੇ ਆ। ਹਾਂਜੀ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਮੈਂ ਪਹਿਲੇ ਹਿੰਦੂ ਪਰਿਵਾਰ ਦੇ ਵਿੱਚ ਸੀਗਾ। ਮੇਰੇ ਨਾਲ ਪਹਿਲਾਂ ਮਹਾਦੇਵ ਰੈੱਡੀ ਸੀਗਾ।
ਮਹਾਦੇਵ ਰੈਡੀ, ਹਾਂਜੀ।
ਹਾਂ, ਮੈਂ ਬੈਂਗਲੌਰ ਗੁਰਦੁਆਰਾ ਸਾਹਿਬ ਤੋਂ ਪੜ੍ਹਦਾ ਸੀਗਾ, ਅਹ ਗੁਰਦੁਆਰਾ ਗੁਰੂ ਨਾਨਕ ਮਿਸ਼ਨ ਉੱਤੇ ਪੜ੍ਹਦਾ ਸੀਗਾ।
ਹਾਂਜੀ।
ਉੱਥੇ ਸਿੱਖ ਇਤਿਹਾਸ ਪੜ੍ਹਿਆ ਸੀ। ਉੱਨੀ ਸੌ ਪਚੱਤਰ ਚ ਮੈਂ ਗੁਰੂ ਵਾਲਾ ਬਣ ਗਿਆ ਸੀ ਅੰਮ੍ਰਿਤ ਛਕ ਕੇ। ਅਮਨਦੀਪ ਸਿੰਘ ਤੋਂ, ਮਹਾਦੇਵ ਰੈੱਡੀ ਤੋਂ ਅਮਨਦੀਪ ਸਿੰਘ ਖਾਲਸਾ ਬਣਿਆ ਸੀਗਾ।
ਹਾਂਜੀ।
ਹਾਂ, ਮੈਂ ਫਿਰ ਉੱਥੇ ਮੇਰਾ ਅੱਸੀ 'ਚ ਵਿਆਹ ਹੋਇਆ, ਛਿਆਸੀ ਤੋਂ ਤ੍ਰਿਆਨਵੇਂ ਤੱਕ ਅਨੰਦਪੁਰ ਸਾਹਿਬ ਰਹਿ ਕੇ ਮੈਂ ਪੂਰਾ ਪੰਜਾਬੀ ਸਟੱਡੀ ਕਰਕੇ ਗਿਆ ਸੀਗਾ।
ਠੀਕ ਹੈ ਜੀ।
ਇਸ ਟਾਈਮ ਮੈਨੂੰ ਛੇ ਭਾਸ਼ਾ ਆਉਂਦੀਆਂ, ਕੰਨੜ, ਤੇਲਗੂ, ਤਮਿਲ, ਇੰਗਲਿਸ਼, ਹਿੰਦੀ, ਪੰਜਾਬੀ, ਛੇ ਭਾਸ਼ਾ। ਮੈਂ ਬੀਏ ਪੜ੍ਹਿਆ, ਟੀਚਰ ਵੀ ਹੈ।
ਠੀਕ ਹੈ ਜੀ।
ਦੋ ਹਜ਼ਾਰ ਸੱਤ 'ਚ ਮੇਰਾ ਮਾਮੇ ਦੀ ਡੈਥ ਹੋ ਗਈ ਸ਼ਰਾਬ ਪੀ ਕੇ।
ਹਾਂਜੀ।
ਉਹਦੇ ਬਾਅਦ ਮੈਂ ਇੱਕ ਸੋ ਮੈਂ ਸੋਚਿਆ ਇੱਕ ਮੁਹਿੰਮ ਲੈ ਕੇ ਨਿਕਲेंगे ਸਾਰੇ ਇੰਡੀਆ ਦੇ ਵਿੱਚ, ਆਪਾਂ ਸ਼- ਨਾਲੇ ਪ੍ਰਚਾਰ ਕਰਾਂਗੇ, ਨਾਲੇ ਅ, ਗੁਰਦੁਆਰੇ ਦਰਸ਼ਨ ਕਰਾਂਗੇ। ਇਸੇ ਮਕਸਦ ਨਾਲ ਮੈਂ ਦੋ ਦੋ ਇੱਕ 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 ਦੋ ਹਜ਼ਾਰ ਅੱਠ ਚੋਂ ਨਿਕਲਿਆ। ਇਸ ਟਾਈਮ ਮੈਨੂੰ ਸਤਾਰਾਂ ਸਾਲ ਹੋ ਗਏ ਘਰੋਂ ਨਿਕਲੇ ਨੂੰ।
ਸਤਾਰਾਂ ਸਾਲ ਹੋ ਗਏ ਬਾਬਾ, ਇਹ ਗ- ਸਾਈਕਲ ਤੇ ਹੀ ਹੈ ਨਾ ਯਾਤਰਾ?
ਸਾਈਕਲ, ਹਾਂ, ਇਸ ਟਾਈਮ ਮੇਰਾ ਇਹ ਚੌਦਵਾਂ ਸਾਈਕਲ ਹੈ।
ਚੌਦਾਂ ਚੌਦਾਂ ਸਾਈਕਲ ਬਦਲਤੇ ਕਹਿੰਦਾ ਮੈਂ।
ਚੌਦਾਂ ਚੌਦਾਂ ਸਾਈਕਲ,
ਚੌਦਾਂ ਸਾਈਕਲ ਬਦਲਤੇ, ਆਂਦਾ ਚੌਦਵਾਂ ਸਾਈਕਲ ਆ ਇਹ।
ਹਿਸਾਬ ਦੇ ਹੁਣ ਤੱਕ।
ਚੌਦਾਂ ਸਾਈਕਲ, ਪੈਂਹਠ ਟਾਇਰ, ਪਚਵੰਜਾ ਟਿਊਬ, ਅੱਠ ਲੱਖ ਰੁਪਏ ਮੇਰਾ ਖਰਚਾ ਹੋ ਗਿਆ।
ਅੱਠ ਲੱਖ ਦਾ ਖਰਚਾ ਹੋ ਗਿਆ ਬਾਬਾ।
ਹਾਂ, ਲੰਗਰ ਪਾਣੀ ਸਾਰਾ ਸਮਾਨ ਮੈਂ ਨਾਲ ਰੱਖਿਆ, ਮੈਂ ਕਿਸੇ ਕੋਲ ਮੰਗਦਾ ਨਹੀਂ ਕੁਝ ਵੀ।
ਠੀਕ ਹੈ, ਸਾਰਾ ਸਮਾਨ ਵਿੱਚ ਹੀ ਆ ਆਪਣਾ।
ਗੈਸ ਗੂਸ, ਕੁੱਕਰ, ਆਟਾ, ਸਾਬਣ ਸਭ ਨਾਲ ਰੱਖਿਆ। ਅਜੇ ਤੱਕ ਮੈਂ ਅਜੇ ਤੱਕ ਕਿਸੇ ਕੋਲ ਹੱਥ ਨਹੀਂ ਫੈਲਾਇਆ ਕੋਈ।
ਠੀਕ ਹੈ ਜੀ।
ਚਲੋ ਕੋਈ ਦੇ ਦਿੰਦੇ ਉਹ ਅਲੱਗ ਬਾਤ ਹੈ, ਮੰਗ ਕੇ ਨਹੀਂ ਮੈਂ ਕਿਸੇ ਕੋਲ ਲਿਆਇਆ।
ਬਾਬਾ ਜੀ, ਨਾਲੇ ਕਹਿੰਦੇ ਤੁਸੀਂ ਨਸ਼ੇ ਵੀ ਛਡਾਉਣੇ ਆ ਨਾ ਜੀ?
हाँ, मैं दवाई भी देना लिख के, हाँ, अगर किसी ने नशा ਛੱਡਣਾ हो तो मेरे को मैं नंबर ਦੱਸ ਦੇਣਾ।
ਹਾਂਜੀ।
ਪਚੱਤਰ ਦੋ ਸੌ ਅੱਸੀ ਬਵੰਜਾ ਪੰਜ ਸੌ ਦੋ, ये मेरा नंबर है। Seven five two eight zero five two five zero two, ये मेरा नंबर है। कोई भी बीमारी हो, नशा ਛੱਡਣਾ ਹੋਵੇ, कोई बीमारी हो, मेरे को इलाज है। शुगर वास्ते कोई भी बीमारी हो, मेरे को इलाज है। देसी दवाई मैं लिख के व्हाट्सएप ਪਾ ਦੇਣਾ, ਲਿਆ ਕੇ ਬਣਾ ਕੇ ਖਾ ਸਕਦੇ ਹੋ। ਮੈਂ ਇਸ ਟਾਈਮ ਸਾਢੇ ਅੱਠ ਹਜ਼ਾਰ
ਹਾਂਜੀ।
ਜਿਹੜੇ ਲੁੱਕ 'ਚ ਨਾ ਵੜਦਾ ਉਹ ਵੀ
ਗੁਰਦੁਆਰਾ ਸਾਹਿਬ ਦਰਸ਼ਨ ਕਰਕੇ ਆ ਰਿਹਾ।
ਜ਼ਮੀਨ ਲੁੱਕ 'ਚ ਨਹੀਂ ਮਾਂ ਵੜਦੇ, ਉਹ ਵੀ ਦੱਸ ਦਿਓ।
ਹਾਂਜੀ ਹਾਂਜੀ, ਉਹ ਤੁਸੀਂ ਦੱਸੋ ਜੀ।
ਹਾਂ, ਸਾਡੇ ਮੈਂ ਪੂਰਾ ਮਤਲਬ ਇੰਡੀਆ ਦੇ ਛੱਬੀ ਸਟੇਟ ਮੈਂ ਘੁੰਮ ਕੇ ਆਇਆ, ਸਾਢੇ ਅੱਠ ਹਜ਼ਾਰ ਗੁਰਦੁਆਰਾ ਸਾਹਿਬ ਗੁਰਦੁਆਰਾ ਸਾਹਿਬ ਦਰਸ਼ਨ ਕਰਕੇ ਆ ਰਿਹਾ।
ਹਾਂਜੀ।
ਪੰਜਾਬ ਦੇ ਬਾਰਾਂ ਹਜ਼ਾਰ ਨੌ ਸੌ ਸੈਂਤੀ ਪਿੰਡ ਹੈ। ਮੈਂ ਪੰਜਾਬ ਦੀ ਸਟੋਰੀ ਸੁਣਾਉਣਾ, ਕਈ ਲੋਕਾਂ ਨੂੰ ਪਤਾ ਵੀ ਨਹੀਂ ਹੈਗਾ।
ਹਾਂਜੀ।
ਪੰਜਾਬ ਦੇ ਬਾਰਾਂ ਹਜ਼ਾਰ ਨੌ ਸੌ ਸੈਂਤੀ ਪਿੰਡ ਹੈ, ਇੱਕ ਲੱਖ ਗਿਆਰਾਂ ਹਜ਼ਾਰ ਅੱਠ ਸੌ ਪੈਂਤੀ ਡੇਰੇ ਆ, ਪਖੰਡੀ ਬਾਬਿਆਂ ਦੇ ਡੇਰੇ ਬਣਾਏ ਨੇ।
ਹਾਂਜੀ।
ਤਰਵੰਜਾ ਹਜ਼ਾਰ ਗੁਰਦੁਆਰਾ ਸਾਹਿਬ ਨੇ, ਸਾਢੇ ਅੱਠ ਸੌ ਗੁਰਦੁਆਰਾ ਇਤਿਹਾਸਕ ਸਥਾਨ ਹੈ, ਮੈਂ ਸਾਰੇ ਦਰਸ਼ਨ ਕੀਤਾ ਹੈ। ਸਾਰਾ ਪਿੰਡ 'ਚ ਮੈਂ ਜਾ ਕੇ ਸਕੂਲਾਂ 'ਚ, ਕਾਲਜ 'ਚ ਜਾਣਾ, ਉੱਥੇ ਪ੍ਰਚਾਰ ਕਰਨਾ। ਕੋਈ ਛੱਡਣਾ ਹੋਵੇ, ਮੈਂ ਦਵਾਈ ਲਿਖ ਕੇ ਦੇਣਾ। ਪੰਜਾਬ ਦੇ ਵਿੱਚ ਤਾਂ ਕੋਈ ਮੰਨਦਾ ਨਹੀਂ। ਪੰਜਾਬ ਤਾਂ ਮੈਨੂੰ ਅਹ, ਕੋਈ ਵਿਹਲਾ ਵੀ ਵਿਹਲੜ ਵੀ ਕਹਿੰਦਾ, ਕੋਈ ਪਾਗਲ ਵੀ ਕਹਿੰਦੀ ਆ।
ਹਾਂਜੀ
ਆਪਾਂ ਕੋਈ ਪਰਵਾਹ ਨਹੀਂ ਕਰਦੇ। ਕੋਈ ਛੱਡਣਾ ਹੋਵੇ, ਮੈਂ ਦਵਾਈ ਲਿਖ ਕੇ ਦੇ ਦੇਣਾ। ਮੈਂ ਸਾਰੇ ਪੰਜਾਬੀ ਨੂੰ ਅਪੀਲ ਕਰਦਾ ਵੀ ਨਸ਼ਾ ਛੱਡੋ, ਗੁਰੂ ਵਾਲਾ ਬਣੋ, ਅੰਮ੍ਰਿਤ ਛਕਾ ਸਿੰਘ ਸਜੋ।
ਹਾਂਜੀ
ਇੱਕ ਮੈਂ ਹਿੰਦੂ ਪਰਿਵਾਰ ਦੇ ਵਿੱਚ, ਮੈਂ ਕਰਨਾਟਕ ਦਾ ਰਹਿਣ ਵਾਲਾ, ਮੈਂ ਸਿੱਖੀ ਦਾ ਕੋਈ ਜਾਣਕਾਰੀ ਨਹੀਂ ਸੀਗਾ। ਮੈਂ ਸਿੱਖੀ ਇਤਿਹਾਸ ਪੜ੍ਹਿਆ, ਚਾਰ ਸਾਹਿਬ ਦਾ ਇਤਿਹਾਸ ਪੜ੍ਹਿਆ, ਮੈਨੂੰ ਬਹੁਤ ਵਧੀਆ ਲੱਗਾ। ਸੱਤ ਸਾਲ ਦੇ, ਨੌ ਸਾਲ ਦੇ ਬੱਚੇ ਹੀਨ ਨਹੀਂ ਮਨੇ ਸ਼ਹੀਦ ਹੋ ਗਏ, ਬਹੁਤ ਵੱਡਾ ਮਿਸਾਲ ਹੈ।
ਹਾਂਜੀ
ਦੇਖੋ, ਇੰਡੀਆ, ਆਲ ਵਰਲਡ ਦੇ ਵਿੱਚ ਨਾ ਢਾਈ ਤਿੰਨ ਹਜ਼ਾਰ ਮਤਲਬ ਮਜ਼ਹਬ ਹੈ, ਸਭ ਤੋਂ ਸਟੇਟ ਸ਼੍ਰੇਸ਼ਟ ਹੈਗਾ ਆਪਣਾ ਸਿੱਖੀ ਹੈ।
ਹਾਂਜੀ ਹਾਂਜੀ
ਅਹ ਸਿੱਖੀ ਦੇ ਵਿੱਚ ਰਹੋ। ਆਪਣਾ ਗੁਰੂ ਮਹਾਰਾਜ ਨੇ ਸਤਾਈ ਮੈਂਬਰ ਵਾਰ ਕੇ ਸਾਨੂੰ ਸਿੱਖੀ ਬਖਸ਼ੀ ਹੈ।
ਹਾਂਜੀ।
ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਸਾਰਾ ਪਰਿਵਾਰ ਵਾਰਿਆ ਸੀਗਾ, ਸਤਾਈ ਮੈਂਬਰ ਵਾਰਿਆ ਤਾਂ ਸਾਨੂੰ ਸਿੱਖੀ ਬਖਸ਼ੀ ਹੈ। ਮੈਂ ਸਾਰੇ ਪੰਜਾਬੀ ਨੂੰ ਅਪੀਲ ਕਰਦਾ ਵੀ ਨਸ਼ਾ ਛੱਡੋ, ਗੁਰੂ ਵਾਲਾ ਬਣੋ, ਅੰਮ੍ਰਿਤ ਛਕ ਸਿੰਘ ਸਜੋ। ਬਾਕੀ ਜਿੰਨਾ ਵੀ ਹੋ ਸਕੇ ਆਪਣਾ ਸਹਿਜ ਪਾਠ ਕਰਿਆ ਕਰੋ। ਮੈਂ ਸਹਿਜ ਪਾਠ, ਮੈਂ ਤਿੰਨ ਵਜੇ ਸਹਿਜ ਪਾਠ ਵੀ ਕਰਦਾ, ਮੈਂ ਸਿਮਰਨ ਕਰਦਾ ਰਹਿੰਦਾ ਹਾਂ।
ਚਲੋ ਫਿਰ ਘਰ ਪਰਿਵਾਰ ਵੀ ਹੋਊ ਤੁਹਾਡਾ ਤੇ ਗੱਲਬਾਤ ਹੁੰਦੀ ਰਹਿੰਦੀ ਹੈ ਘਰੇ?
ਹਾਂ ਹਾਂ, ਮੇਰਾ ਕੁੜੀ ਅੰਮ੍ਰਿਤਸਰ ਵਿਆਹੀ ਹੈ, ਮੇਰਾ ਮੁੰਡਾ ਬਾਹਰ ਹੈ, ਅਮਰੀਕਾ 'ਚ ਡਾਕਟਰ ਹੈ, ਈ ਐਨ ਟੀ ਸਪੈਸ਼ਲਿਸਟ ਹੈ।
ਹਾਂਜੀ
ਮੇਰਾ ਗਿਨੀਸ ਬੁੱਕ 'ਚ ਨਾਂ ਆ ਗਿਆ ਇਸ ਟਾਈਮ, ਮੇਰਾ ਇੱਕ ਲੱਖ ਡਾਲਰ ਅਮਰੀਕਾ ਤੋਂ ਆ ਗਿਆ ਹੈ। ਮੈਂ ਹੁਣ ਜਾ ਕੇ ਘਰ ਜਾ ਕੇ ਮੈਂ ਸਕੂਲ ਖੋਲ੍ਹਣਾ ਗਰੀਬ ਬੱਚਿਆਂ ਵਾਸਤੇ।
ਹਾਂਜੀ।
ਹਾਂ ਹਾਂ, ਗਿਨੀਸ ਬੁੱਕ 'ਚ ਨਾਂ ਆ ਗਿਆ।
ਇਹਨਾਂ ਗ੍ਰੀਨ ਬੁੱਕ 'ਚ ਨਾਮ ਆ ਗਿਆ ਆਪਣਾ ਜੀ?
ਸੱਠ ਕਿੱਲੇ ਜ਼ਮੀਨ ਹੈ ਸਾਡਾ, ਅਸੀਂ ਤਿੰਨ ਭਰਾ, ਵੀਹ ਕਿੱਲੇ ਮੇਰਾ ਹੈਗਾ।
ਠੀਕ ਹੈ ਜੀ। ਹੂੰ।
ਉੱਥੇ ਮੈਂ ਸਕੂਲ ਖੋਲੂੰਗਾ ਜਾ ਕੇ। ਹੁਣ ਹੁਣ ਮੈਂ ਕੁੜੀ ਨੂੰ ਮਿਲ ਕੇ ਅੰਮ੍ਰਿਤਸਰ ਸਾਈਕਲ ਉੱਥੇ ਖੜਾ ਕੇ ਮੈਂ ਜਹਾਜ਼ 'ਚ ਜਾਊਂਗਾ ਪਿੰਡ, ਫਿਰ ਮੈਂ ਸਕੂਲ ਖੋਲ੍ਹਣਾ ਗਰੀਬ ਬੱਚਿਆਂ ਵਾਸਤੇ।
ਹਾਂਜੀ ਹਾਂਜੀ।
ਅਹ ਜਿੰਨੇ ਮੈਂ ਹੋ ਸਕੇ।
ਠੀਕ ਹੈ ਜੀ।
ਦੇਖੋ, ਪੈ ਲੋਕ ਪੈਸੇ ਦੇ ਪਿੱਛੇ ਫਿਰਦੇ, ਪੈਸੇ ਦੇ ਨਾਲ ਜਾਣਾ ਤਾਂ ਹੈ ਨਹੀਂ ਹੈ, ਆਪਾਂ ਇੱਥੇ ਰਹਿਣਾ ਹੈ।
ਹਾਂਜੀ
ਖਾਲੀ ਹੱਥ ਆਏ, ਖਾਲੀ ਹੱਥ ਜਾਣਾ। ਜਿੰਨਾ ਚੰਗਾ ਕੰਮ ਕਰੋ। ਮੈਨੂੰ ਮਾਣ ਹੈ, ਮੈਂ ਇੱਕ ਗੁਰੂ ਵਾਲਾ ਬਣ ਕੇ ਗਿਆਰਾਂ ਹਜ਼ਾਰ ਮੈਨੂੰ ਨਸ਼ੇ ਛੁਡਾਏ, ਮੈਨੂੰ ਇਹੀ ਚਾਹੀਦੇ। ਮੈਂ ਕਿਸੇ ਪਿੰਡ ਜਾਣਾ ਨਾ, ਮੈਂ ਕਿਸੇ ਕੋਲ ਕੁਝ ਮੰਗਦਾ ਨਹੀਂ। ਮੈਂ ਕਿਹਾ ਵੀ ਕੋਈ ਇੱਕ ਅੱਧਾ ਬੰਦਾ ਨਸ਼ਾ ਛੱਡੋ, ਇਹੀ ਮੈਂ ਕਹਿਣਾ ਹੋਣਾ। ਹਾਂ,
ਹਾਂਜੀ, ਵੱਡੀ ਗੱਲ ਹੈ ਜੀ, ਹਿੰਦੂ ਪਰਿਵਾਰ ਨਾਲ ਸੰਬੰਧਿਤ ਆ ਤੇ ਸਿੱਖ ਧਰਮ ਨਾਲ ਜੁੜੇ ਹੋਏ। ਅੱਜ ਬੰਗਲੌਰ ਤੋਂ ਆਏ ਆ ਤੇ ਸਾਰਾ ਆਹ ਦੇਖੋ ਜੀ, all India all India cycle tour ਕੱਢਿਆ ਇਹਨਾਂ ਨੇ।
ਬਾਕੀ ਮੈਂ ਇਹ ਕਹਿੰਦਾ, ਦੇਖੋ, ਸਿੱਖ ਹੋ ਕੇ ਕਿ ਮੰਗਣਾ ਨਹੀਂ ਚਾਹੀਦਾ, ਹੱਥ ਨਹੀਂ ਫੈਲਾਉਣਾ ਚਾਹੀਦਾ।
ਹਾਂਜੀ
ਕਿਸੇ ਦੀ ਹੈਲਪ ਕਰੋ, ਨਹੀਂ ਤਾਂ ਮੰਗਣਾ ਨਹੀਂ ਚਾਹੀਦਾ।
ਹਾਂਜੀ
ਇਹ ਮੇਰੇ ਉਸੂਲ ਹੈ। ਮਰ ਜਾਊਂਗਾ ਮੈਂ, ਕਿਸੇ ਕੋਲ ਮੰਗ ਕੇ ਨਹੀਂ ਕਰਨਾ। ਔਰ ਭਾਈ, ਅਗਰ ਪੈਸੇ ਨਹੀਂ ਹੁੰਦਾ ਨਾ, ਅਕਸਮਾਤ ਪੈਸੇ ਨਹੀਂ ਹੁੰਦੇ, ਅਰਦਾਸ ਕਰਦਾ ਮੈਨੂੰ ਰੋਡ 'ਚ ਪਿਆ ਮਿਲੇ ਹਜ਼ਾਰ ਪੰਜ ਸੌ ਰੁਪਏ ਨਾ ਤਾਂ ਕੋਈ ਨਾ ਕੋਈ ਆਟੋਮੈਟਿਕ ਆ ਜਾਂਦੇ ਆ, ਥੋੜ੍ਹਾ ਬਹੁਤ ਦੇ ਜਾਂਦੇ ਆ।
ਹਾਂਜੀ
ਮੰਗਣਾ ਨਹੀਂ ਕਿਸੇ ਕੇ ਪਾਸ, ਮੰਗਣਾ ਉਹਦੇ ਕੋਲ ਮੰਗੋ।
ਹਾਂਜੀ।
ਕਈ ਲੋਕ ਪਤਾ ਕੀ ਹੈ, ਚਾਹ ਪਿਲਾ ਕੇ ਵੀਡੀਓ ਬਣਾਉਣ ਲੱਗ ਪੈਂਦੇ, ਕਹਿੰਦੇ ਅਸੀਂ ਚਾਹ ਪਿਲਾਇਆ ਜੀ ਇਹਨੂੰ, ਕਦੀ ਇੰਸਟਾਗ੍ਰਾਮ 'ਚ ਪਾ ਦਿੰਦੇ, ਵਟਸਐਪ 'ਚ ਪਾ ਦਿੰਦੇ।
ਸਹੀ ਗੱਲ ਹੈ।
ਮੈਂ ਉਹਨਾਂ ਨੂੰ ਕਹਿੰਦਾ ਹੁਣ, ਮੈਂ ਕਿਹਾ ਕਿਤੇ ਮਤਲਬ ਇੱਕ ਚਾਹ ਪੀਣਾ ਕਿ ਤੁਸੀਂ ਵੀਡੀਓ ਬਣਾ ਕੇ ਭੇਜਣਾ, ਇਹ ਗਲਤ ਗੱਲ ਹੈ। ਤੇ ਆਪਾਂ ਉਹ ਨਾ ਬੜੇ ਬੰਦੇ ਕਹਿੰਦੇ ਇਸ ਹੱਥ 'ਚ ਸੇਵਾ ਕਰੀਏ ਨਾ, ਇਸ ਹੱਥ ਨੂੰ ਪਤਾ ਨਹੀਂ ਚਾਹੀਦਾ ਮੈਂ ਇਹਨੂੰ ਕੀ ਦਿੱਤਾ, ਉਹ ਹੁੰਦਾ ਸੇਵਾ, ਅਸਲੀ ਸੇਵਾ।
ਸਹੀ ਗੱਲ ਹੈ। ਹਾਂਜੀ ਹਾਂਜੀ
ਠੀਕ ਹੈ, ਮੈਂ ਸਾਰਾ ਪੰਜਾਬ ਵਿੱਚ ਅਪੀਲ ਕਰ ਕਰਤਾ ਹੂੰ ਵੀ ਅੰਮ੍ਰਿਤ ਛਕੇ ਗੁਰੂ ਵਾਲਾ ਬਣੋ, ਸਿੰਘ ਸਜੋ, ਨਸ਼ਿਆਂ ਤੋਂ ਦੂਰ ਰਹੋ, ਜਾਂ ਜਿੰਮਾਂ 'ਚ ਖੇਡਾਂ ਖੇਡੋ, ਜਿੰਮਾਂ 'ਚ ਜਾਓ, ਆਪਣਾ ਅੱਛੀ ਤਰ੍ਹਾਂ ਕੰਮ ਕਰੋ, ਤਾਂ ਹੀ ਮੇਰਾ ਇਹ ਜਿਹੜਾ ਪੰਜਾਬੀ ਖੁਸ਼ਹਾਲੀ ਹੋਣੀ ਹੈ।
ਹਾਂਜੀ। ਹੂੰ। ਬਾਬਾ, ਉਹ ਛੱਡ ਦਿੰਦੇ ਹੋਣਗੇ ਜੇ ਉਹਨਾਂ ਨੂੰ ਨਸ਼ੇ ਵਾਲੀ ਦਵਾ- ਦਵਾਈ ਬਣਾ ਕੇ ਦਿੰਦੇ ਹੋ?
ਹਾਂ, ਮੈਂ ਮੇਰੇ ਕੋਲ ਇਸ ਟਾਈਮ ਸੋਲਾਂ ਹਜ਼ਾਰ ਨੰਬਰ ਹੈ।
ਸੋਲਾਂ ਹਜ਼ਾਰ ਨੰਬਰ।
ਹਾਂ, ਜਿਹਨੇ ਜਿਹਨੇ ਨਸ਼ਾ ਛੱਡਣਾ ਸਾਰੇ ਮੇਰੇ ਕੋਲ ਨੰਬਰ ਹੈਗੇ, ਮੈਂ ਗੱਲਬਾਤ ਕਰਦਾ ਰਹਿੰਦਾ ਰੋਜ਼। ਮੈਨੂੰ ਪੰਜ ਛੇ ਕੋਈ ਮੇਰਾ ਵੀਡੀਓ ਬਹੁਤ YouTube ਤੇ ਹੈਗਾ, ਮੇਰਾ ਵੀਡੀਓ ਬਹੁਤ ਪਏ ਨੇ।
ਅਮਨਦੀਪ ਬਾਬੇ ਦੇ ਨਾਮ, ਅਮਨਦੀਪ ਸਿੰਘ ਖਾਲਸਾ ਜੀ ਨਾਮ ਤੇ ਹੈ ਜੀ।
ਅਮਨਦੀਪ ਸਿੰਘ ਅਮਨਦੀਪ ਸਿੰਘ ਖਾਲਸਾ ਸਾਈਕਲ ਯਾਤਰਾ ਲਿਖੋ, ਮੇਰਾ ਵੀਡੀਓ ਸਾਰੇ ਆ ਜਾਣਗੇ ਟੋਟਲ।
ਠੀਕ ਹੈ ਜੀ।
ਹਾਂ, ਛੱਬੀ ਸਟੇਟਾਂ ਦਾ ਵੀਡੀਓ ਹੈਗੀਆਂ ਮੇਰੇ ਕੋਲ ਸਾਰੇ। ਮੈਨੂੰ ਛੇ ਭਾਸ਼ਾ ਆਉਂਦੀਆਂ ਨੇ, ਹਰ ਇੱਕ ਭਾਸ਼ਾ ਦਾ ਵੀਡੀਓ ਹੈਗੀਆਂ ਮੇਰੀਆਂ।
ਹੂੰ
ਹਾਂ, ਪੰਜਾਬੀ ਦੇ ਵਿੱਚ ਬਹੁਤ ਜ਼ਿਆਦਾ, ਪੰਜਾਬੀ ਦੇ ਸਾਰੇ ਚੈਨਲ ਮੇਰੇ ਵੀਡੀਓ ਬਣਾਏ ਨੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂ, ਸਾਰੇ ਜਗ੍ਹਾ ਮੇਰਾ ਵੀਡੀਓ ਚੱਲਦੇ ਰਹਿੰਦੇ ਆ।
ਬਾਕੀ ਬਹੁਤ ਬਹੁਤ ਧੰਨਵਾਦ, ਸਾਡੇ ਸਾਰੇ ਮੋਹਤਬਾਰ ਬੰਦੇ ਖੜੇ ਆ ਜੀ ਲੋਕੋ ਦੇ, ਗੁਰਤੇਜ ਅੰਕਲ ਉਹਨਾਂ ਦਾ, ਜਿਨ੍ਹਾਂ ਨੇ ਸਾਨੂੰ ਜੀ ਇੱਥੇ ਬੁਲਾਇਆ, ਦੱਸਿਆ ਹੈ ਬਾਬਾ ਅਮਨਦੀਪ ਬਾਰੇ।
ਸਾਰੇ ਦਿਖਾ ਦਿਓ, ਸਾਰੇ ਦਿਖਾ ਦਿਓ।
ਹਾਂਜੀ, ਫਿਰ ਫੜਿਆ ਬਾਈ ਜੀ, ਆਹ ਦੇਖ ਲਈ ਵੀ ਕੀ ਦਿਖਾਉਂਦੇ ਬਾਬਾ।
ਬਾਬੇ ਦੀ ਸਟੱਡੀ ਕਿੰਨੀ ਹੈ?
ਬਾਬਾ ਸਟੱਡੀ ਫਿਰ ਕਿੰਨੀ ਪੜ੍ਹਾਈ ਹੈ ਤੁਹਾਡੀ ਜੀ?
ਮੈਂ ਬੀ ਏ ਕੀਤਾ।
ਬੀਏ ਕੀਤਾ ਹੋਇਆ, ਠੀਕ ਹੈ ਜੀ।
ਫੋਟੋ ਫੋਟੋ ਖਿੱਚਦੇ ਸਾਰੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।